ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਠੱਠੀ ਫਰੀਦਪੁਰ ਤੋਂ ਵਸਨੀਕਾਂ ਨੇ। ਤੁਹਾਨੂੰ ਦੱਸ ਦਈਏ ਕਿ ਪਾਣੀ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਆ ਉਹ ਠੱਠੀ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਆ। ਤੁਹਾਨੂੰ ਦੱਸ ਦਈਏ ਕਿ ਠੱਠੀ ਜੋ ਕਿ ਗਾਲੜੀ ਦੇ ਨਜ਼ਦੀਕ ਦੇ ਪਿੰਡ ਨੇ, ਗਾਲੜੀ ਤੋਂ ਠੱਠੀ ਨੂੰ ਜਾਂਦਿਆਂ ਰਾਹ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਚੁੱਕਾ ਆ ਤੇ ਜਿਹੜੇ ਵੀਰ ਰਸਦ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਸਮੱਗਰੀ ਲੈ ਕੇ ਉਧਰ ਜਾਣਾ ਚਾਹੁੰਦੇ ਨੇ, ਉਹ ਫਿਲਹਾਲ ਉਹਨਾਂ ਨੇ ਕਿਹਾ ਕਿ ਰੁਕ ਜਾਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋਇਆ ਪਿਆ ਆ ਤੇ ਗੱਡੀਆਂ ਕਾਰਾਂ ਦਾ ਤੇ ਮੋਟਰਸਾਈਕਲਾਂ ਦਾ ਲੰਘਣਾ ਜਿਹੜਾ ਆ ਉਹ ਰਸਤੇ ਚੋਂ ਜਿਹੜਾ ਆ ਕਾਫੀ ਜ਼ਿਆਦਾ ਮੁਸ਼ਕਲ ਹੋਇਆ ਪਿਆ ਆ। ਠੱਠੀ ਫਰੀਦਪੁਰ ਦੇ ਵਿੱਚ ਜਿਹੜਾ ਆ ਉਹ ਪਾਣੀ ਬਹੁਤ ਤੇਜ਼ੀ ਦੇ ਨਾਲ ਜਿਹੜਾ ਆ ਉਹ ਵਧਿਆ ਆ ਤੇ ਇੱਕਦਮ ਹੀ ਜਿਹੜਾ ਆ ਸੜਕਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਲੱਕ ਲੱਕ ਜਿਹੜਾ ਆ ਪਾਣੀ ਹੋ ਚੁੱਕਿਆ ਆ। ਲਗਾਤਾਰ ਪਾਣੀ ਦੇ ਵਿੱਚ ਘਿਰੇ ਹੋਏ ਲੋਕ ਮੁਸੀਬਤਾਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੀਆਂ ਆ DPC Punjabi ਦੇ ਉੱਤੇ ਤੁਹਾਡੇ ਨਾਲ ਵੱਖ-ਵੱਖ ਏਰੀਆਜ਼ ਦੇ ਵਿੱਚੋਂ ਜਿਹੜਾ ਆ ਉਹ ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਜਿੱਥੋਂ ਜਿੱਥੋਂ ਵੀ ਸਾਡੇ ਕੋਲ ਤਸਵੀਰਾਂ ਪਹੁੰਚਦੀਆਂ ਪਈਆਂ ਨੇ, ਉੱਥੋਂ ਉੱਥੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਕੇ ਤੁਹਾਨੂੰ ਜਿਹੜਾ ਆ ਇੱਕ ਅਲਰਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਇਹਨਾਂ ਤਸਵੀਰਾਂ ਦੇ ਵਿੱਚ ਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਠੱਡੀ ਫਰੀਦਪੁਰ ਜੋ ਕਿ ਗਾਲੜੀ ਦਾ ਨਜ਼ਦੀਕੀ ਏਰੀਆ, ਉੱਥੇ ਦੁਬਾਰਾ ਤੋਂ ਜਿਹੜਾ ਆ ਪਾਣੀ ਨੇ ਮਾਰ ਕੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਇਹ ਕੱਲ੍ਹ ਤੋਂ ਫੇਰ ਜਿਹੜੀ ਇਹ ਬਰਸਾਤ ਤੇਜ਼ ਜਿਹੜੀ ਇਹ ਪੈ ਰਹੀ ਹੈ, ਬਹੁਤ ਜ਼ਿਆਦਾ ਤੇਜ਼ ਬਰਸਾਤ ਹੋਣ ਕਰਕੇ ਜਿਹੜਾ ਆ ਰਾਵੀ ਦਾ ਪਾਣੀ ਇੱਕ ਵਾਰੀ ਫੇਰ ਤੋਂ ਜਿਹੜਾ ਆ ਇੱਧਰ ਨੂੰ ਆਇਆ ਹੋਇਆ ਆ ਤੇ ਪਾਣੀ ਜਿਹੜਾ ਆ ਅੱਗੇ ਨਾਲੋਂ ਦੁਬਾਰਾ ਵੱਧਦਾ ਨਜ਼ਰ ਆ ਰਿਹਾ ਆ। ਤੇ ਪਿੰਡ ਦੇ ਲੋਕਾਂ ਨੇ ਕਿਹਾ ਕਿ ਜੇ ਲੋਕ ਇੱਧਰ ਰਸਦ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਗਰੀ ਲੈ ਕੇ ਆਉਣਾ ਚਾਹੁੰਦੇ ਨੇ ਤੇ ਉਹ ਫਿਲਹਾਲ ਰੁਕ ਜਾਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਜਿਹੜਾ ਆ ਉਹ ਠੱਠੀ ਫਰੀਦਪੁਰ ਦੇ ਵਿੱਚ ਦੁਬਾਰਾ ਤੋਂ ਮਾਰ ਕਰਦਾ ਨਜ਼ਰ ਆ ਰਿਹਾ ਆ। ਬਾਕੀ ਦੀ ਗੱਲਬਾਤ ਆਓ ਸੁਣ ਲੈਂਦੇ ਆ ਕਿ ਲੋਕ ਕੀ ਕਹਿੰਦੇ ਨੇ।
ਫਤਿਹ। ਇਹ ਦੇਖੋ ਜੀ, ਮੁੜ ਕੇ ਦੁਬਾਰਾ ਪਾਣੀ ਆ ਗਿਆ। ਇਹ ਦੇਖ ਗਏ ਸਾਡੇ ਨੌਜਵਾਨ, ਜਿਹੜੀ ਨਵੀਂ ਪੀੜ੍ਹੀ ਚੱਲੀ ਹੈ ਸਾਡੀ, ਮੈਂ ਕਹਿੰਦੀ ਹਾਂ ਮਾਲਕਾ ਸਾਡੀ ਉਮਰ ਵੀ ਉਹਨਾਂ ਨੂੰ ਲੱਗੇ, ਇੰਨਾ ਕੁ ਦੇ ਪ੍ਰਮਾਤਮਾ ਨੂੰ ਜਿੱਦਾਂ ਉਹ ਸਾਂਭ ਨਾ ਸਕਣ, ਸਾਡੀਆਂ ਉਮਰਾਂ ਵੀ ਉਹਨਾਂ ਨੂੰ ਲੱਗਣ। ਜਿਹੜੇ ਨੌਜਵਾਨ ਸਾਨੂੰ ਸਭ ਕੁਝ ਦੇ ਕੇ ਗਏ ਨਾ, ਉਹਨਾਂ ਵਰਗੀ ਮਾਲਕਾ ਸਾਨੂੰ ਬਾਰ ਬਾਰ ਔਲਾਦ ਸਾਡੀ ਜੰਮੇ। ਜਿਹੇ ਜਿਹੇ ਨੌਜਵਾਨ ਬੱਚੇ ਮੀਂਹ ਝੜੀਆਂ ਦੇ ਵਿੱਚ, ਅੰਨੇ ਅੰਨੇ ਪਾਣੀ ਦੇ ਵਿੱਚ, ਡੁੱਬ ਡੁੱਬ ਪਾਣੀ ਦੇ ਵਿੱਚ ਸਾਨੂੰ ਉਹ ਰਾਸ਼ਨ ਪਹੁੰਚਾ ਕੇ ਗਏ ਨੇ। ਸਾਡੀ ਸਰਕਾਰ ਨਾਲੋਂ ਸਾਡੇ ਪਿੰਡ ਲਾਗੇ ਸਾਗੇ ਵਾਲੇ ਚੰਗੇ, ਜਿਨ੍ਹਾਂ ਨੇ ਸਾਡੀ ਇੰਨੀ ਸੁਣਾਈ ਕੀਤੀ ਹੈ। ਠੀਕ ਹੈ ਨਾ? ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਨਾਂ ਦੀਆਂ ਗਾਈਆਂ ਹਲੇ ਬਿਲਕੁਲ ਪਾਣੀ ਚੋਂ ਕੱਢ ਕੇ ਅਸੀਂ ਬਾਹਰ ਲਿਆਂਦੀਆਂ ਹੁਣੇ ਹੀ, ਤੇ ਵਿਚਾਰਾ ਸੁੱਕੇ ਤੇ ਗਿੱਲੇ ਉਹਨਾਂ ਨੂੰ ਪੱਠੇ ਪਾਈ ਜਾਂਦਾ ਹੈ। ਤੇ ਗਾਈਆਂ ਇੰਨੀਆਂ ਕਮਜ਼ੋਰ ਹੋ ਗਈਆਂ, 5-7 ਦਿਨ ਪਹਿਲੇ ਪਾਣੀ 'ਚ ਰਹੀਆਂ, ਹੁਣ ਵਿਚਾਰਾ ਬਿਲਕੁਲ ਗਿੱਲੇ ਪੱਠੇ ਬਾਹਰ ਬਾਰਿਸ਼ ਦੇ ਵਿੱਚ।
ਸੂਣੇ ਵਾਲੀਆਂ।
ਮੈਂ ਪਿੰਡ ਠੱਠੀ, ਠਾਕੁਰ ਅਰਜਨ ਸਿੰਘ। ਜਿੱਦਾਂ ਕਿ ਤੁਸੀਂ ਦੇਖੀ ਰਹੇ ਹੋ, ਅੱਜ ਫਿਰ ਸਵੇਰੇ 6 ਵਜੇ ਦਾ ਫਲੱਡ ਫਿਰ ਬਹੁਤ ਜ਼ਿਆਦਾ ਆ ਚੁੱਕਿਆ। ਸਾਡੇ ਡੰਗਰ, ਪਰਿਵਾਰ, ਪੂਰੇ ਗਾਂਵ, ਪੂਰਾ ਪਿੰਡ, ਜਿਸੇ ਜਿੱਦਾਂ ਵੀ ਪਿੰਡ ਠੱਠੀ, ਨਰੰਗਪੁਰ, ਜੈਨਪੁਰ, ਫਰੀਦਪੁਰ, ਕਾਹਨਾ, ਇਹ ਪਾਣੀ ਦੇ ਅੰਦਰ ਫਿਰ ਦੁਬਾਰਾ ਡੁੱਬ ਗਿਆ ਹੈ। ਇਸ ਕਰਕੇ ਸਰਕਾਰ ਕੀ ਤਰਫ ਸੇ ਕੋਈ ਅਜ ਤੱਕ ਸਾਨੂੰ ਕੋਈ ਮਦਦ ਨਹੀਂ ਆਈ। ਬਿਲਕੁਲ ਜੋ ਸਾਰੇ ਗਰੀਬ ਲੋਕ ਇੱਕਦਮ ਭੁੱਖੇ ਬਣੇ ਬੈਠੇ ਹੈ, ਕੋਈ ਕਿਸੇ ਦੇ ਕੋਈ ਮਦਦ ਨਹੀਂ ਕੀਤੀ ਸਰਕਾਰ ਨੇ। ਖਾਸ ਕਰਕੇ ਜੋ ਅਭੀ ਮੌਜੂਦਾ ਸਰਕਾਰ ਹੈ, ਇਹਨਾਂ ਨੇ ਤਰਪਾਲਾਂ ਤੇ ਦਿੱਤੀਆਂ, ਪਰ ਉਹ ਵੀ ਤਰਪਾਲਾਂ ਫੱਟੀ ਦੀਆਂ, ਨਾ ਉਹ ਅਸੀਂ ਕਿਸੇ ਉੱਪਰ ਦੇ ਸਕਦੇ, ਨਾ ਡੰਗਰਾਂ ਦੇਖਦੇ, ਬਿਲਕੁਲ ਫੱਟ ਦੀਆਂ ਤਰਪਾਲਾਂ ਦਿੱਤੀਆਂ। ਦੇਖੋਗੇ ਤੁਸੀਂ ਤਾਂ ਕਹੋਗੇ ਪਤਾ ਨਹੀਂ ਕਿੱਥੋਂ ਚੁੱਕ ਕੇ ਗੋਦਾਮਾਂ ਚੋਂ ਸਾਨੂੰ ਤਰਪਾਲਾਂ ਦੇ ਦਿੱਤੀਆਂ, ਜਿਹੜੀਆਂ 10-10, 15-15 ਪਰ ਪਿੰਡਾਂ ਦਿੱਤੀਆਂ। ਬਾਕੀ ਸਾਡੇ ਜਿੰਨੇ ਵੀ ਪੰਜਾਬੀ ਭਰਾ, ਉਹਨਾਂ ਨੇ ਪਿੰਡਾਂ 'ਚ ਬਹੁਤ ਮਦਦ ਕੀਤੀ ਸਾਡੀ, ਬਹੁਤ ਰਾਸ਼ਨ, ਚਾਰਾ, ਮਤਲਬ ਹਰ ਇੱਕ ਚੀਜ਼ ਦਾ ਉਹਨਾਂ ਨੇ ਸਾਡੀ ਮਦਦ ਕੀਤੀ। ਸਰਕਾਰ ਨੇ ਕੋਈ ਮਦਦ ਨਹੀਂ ਕੀਤੀ, ਜਿੰਨੀ ਨਿਕੰਮੀ ਸਰਕਾਰ ਹੈ, ਪੁੱਛੇ ਕੁਛ ਨਾ।